ਘਰਾਂ ਦਾ ਸੰਪਰਕ ਜਿਹੜਾ ਵਾ ਰੋਡ ਦੇ ਨਾਲੋਂ ਬਿਲਕੁਲ ਟੁੱਟ ਚੁੱਕਾ ਹੈ।
ਹਾਂ, 150, 200 ਘਰ ਹੈਗਾ ਉੱਥੋਂ ਲੱਗ। ਹਾਂ, ਕਈਆਂ ਦੇ ਘਰੇ ਆਹ ਘਰ ਥੋੜ੍ਹੇ ਜਿਹੇ ਉੱਚੇ, 88 ਵਾਲੇ ਤੋਂ ਪਾਣੀ ਤੋਂ ਬਾਅਦ ਪਾਏ। ਹਾਂ। ਇਹ ਘਰ ਘਰ 'ਚ ਪਾਣੀ ਨਹੀਂ ਵੜਿਆ ਇਹਨਾਂ 'ਚ।
15-20 ਦਿਨ ਹੋ ਗਏ ਆ, ਬਹੁਤ ਜ਼ਿਆਦਾ ਨੁਕਸਾਨ, ਇਹ ਤੋਂ ਪਿੱਛੋਂ ਵੀ ਜ਼ਿਆਦਾ। ਇਹ ਪਾਣੀ ਸਾਰਾ ਵੀ ਪਿਛਲੇ ਝੋਨੇ ਵੀ ਸਾਰੇ ਡੁੱਬ ਗਏ ਫਤਿਹ ਸਭਰਾ ਦੇ, ਸਾਰੇ ਪਿੱਛੇ ਵੀ ਡੁੱਬ ਗਏ। ਇੱਧਰ ਜ਼ਿਆਦਾ ਜਿਹੜੇ 150 ਘਰ ਹੈਗਾ, ਉਹਦਾ ਸਾਰਾ ਵੀ ਨੁਕਸਾਨ ਹੈਗਾ। ਉਹ ਕੋਈ ਪਤਾ ਜਿਹੜੇ ਕੱਚੇ ਘਰ ਆ, ਉਹ ਹੋ ਸਕਦਾ ਵੀ ਛੱਤਾਂ ਛੁੱਤਾਂ ਕੱਚੀਆਂ ਵਾ, ਵੀ ਬਹਿ ਵੀ ਸਕਦੇ ਆ ਦਰਿਆ ਦੇ ਵਿੱਚ, ਬਹਿ ਵੀ ਸਕਦੇ ਆ। ਇਹ ਜਿਹੜਾ ਦਰਿਆ ਪਹਿਲੇ ਵਾਰ ਵਗਦਾ ਸੀ, ਹੁਣ 2, 1.5 ਕਿੱਲਾ, ਕਿੱਲਾ ਦਰਿਆ ਉਰੇ ਨੂੰ ਆ ਗਿਆ, ਫਤਿਹਗੜ੍ਹ ਸਭਰਾ ਨੂੰ। ਜੀ। ਇਹ ਢਾਹ ਲੱਗੀ ਹੋਈ ਸਾਰੀ।
ਉਹ ਝੋਨਾ ਜਿਹੜਾ ਭੂਗੋਲ ਤੇ ਆ, ਉਹਨਾਂ ਭੂਗੋਲ 'ਚ ਪਾਣੀ ਪੈ ਗਿਆ। ਜਿਹੜੇ ਆ ਮਾੜੇ ਮਾੜੇ ਦੀਂਹਦੇ ਆ ਨਾ ਝੋਨੇ, ਸਾਰਾ ਭੂਗੋਲ ਜਿਹੜਾ ਨਾ ਡੁੱਬਾ ਖੜਾ, ਗਲ ਚੁੱਕਾ। ਬਸ ਦਿਹਾੜੀ ਡੰਗ ਜਦੋਂ ਪਾਣੀ ਲਹਿ ਗਿਆ ਨਾ, ਆਪਦੇ ਆਪ ਹੀ ਡਿੱਗ ਪੈਣਾ ਵਾ, ਗਲ ਜਾਣਾ, ਲੰਮਾ ਪੈ ਜਾਣਾ।
ਇਹ ਘਰ ਆ, ਪਿਛਲੇ ਸਾਲ 23 ਦੇ ਵਿੱਚ ਵੀ ਢਹਿ ਗਏ ਆ, ਹੁਣ ਫੇਰ ਢਾਹ ਲੱਗੀ ਹੋਈ ਆ, ਹੁਣ ਫੇਰ।
ਪਿਛਲੀ ਵਾਰੀ ਵੀ ਢਹਿ ਗਏ ਸੀ ਘਰ?
ਹਾਂਜੀ, ਫੇਰ ਦੁਬਾਰਾ ਖੜੇ ਕੀਤੇ ਆ ਆਪਦੀ ਸਿਰ ਤੇ, ਹੁਣ ਫੇਰ ਢਾਹ ਲੱਗੀ, ਫੇਰ ਡਿੱਗਣ ਤੇ ਹੋਏ ਪਏ ਜੀ।
ਦੁਬਾਰਾ ਖੜੇ ਕਰ ਲਏ?
ਜਾਂ ਤਾਂ ਰਾਤ ਨੂੰ ਘਟ ਜੇ, ਘਟ ਜੇ ਜਾਂ ਜ਼ਿਆਦਾ ਹੋ ਜੇ, ਇਹ ਤਾਂ ਪਤਾ ਨਹੀਂਗਾ।
ਜਦੋਂ ਪਾਣੀ ਲਹਿੰਦਾ ਵਾ, ਉਦੋਂ ਮਾਰਦਾ ਵਾ, ਤੇ ਜਦੋਂ ਚੜ੍ਹਦਾ ਉਦੋਂ ਮਾਰਦਾ। ਇਹ ਦੋਵੇਂ ਕੰਮ ਹੀ ਇਹਦੇ। ਜਦੋਂ ਟਿਕ ਗਿਆ ਉਦੋਂ ਕੋਈ ਖਤਰਾ ਨਹੀਂ, ਹੁਣ ਬਾਅਦ ਦੇ ਵਿੱਚ ਜੋ ਵੀ ਫਸਲ ਆ ਸਾਰੀ ਬਰਬਾਦ ਹੋ ਜਾਣੀ ਹੈ।
ਸਾਰੇ ਨੇ ਕੱਲੇ ਕਾਲੇ ਕੇ ਪਿੰਡ ਦੇ ਵਿੱਚੋਂ ਇਕੱਠਾ ਕੀਤਾ, ਬਾਘਾ ਪੁਰਾਣਾ ਦੇ ਨਾਲ ਆ, ਮੋਗਾ ਜ਼ਿਲ੍ਹਾ। ਤੇ
ਇੱਥੇ ਕਿੱਦਾਂ, ਮਤਲਬ ਵੀ ਸਹੀ ਲੋਕਾਂ ਤੱਕ ਪਹੁੰਚ ਰਹੀ
ਪਹਿਲਾਂ ਸਾਡੇ ਬੰਦੇ ਦੋ ਗੱਡੀਆਂ ਆਈਆਂ, ਵੇਖ ਕੇ ਗਏ ਆ ਵੀ ਕਿੱਥੇ ਏਰੀਆ ਕੀ ਆ। ਫੇਰ ਅਸੀਂ ਉਸ ਹਿਸਾਬ ਨਾਲ ਉੱਥੇ ਆਏ ਆ। ਇਹ ਨਹੀਂ ਵੀ ਕੈਂਪ ਨੂੰ ਕਿਸੇ ਨੂੰ ਫੜਾਤਾ, ਕੈਂਪਾਂ 'ਚ ਵੀ ਠੱਗਾ ਠੋਰੀ ਆ, ਪਰ ਅਸੀਂ ਸਿੱਧਾ ਇੱਥੇ ਆਏ ਆ ਜਿੱਥੇ ਲੋਕਾਂ ਨੂੰ ਸਹੀ ਚਾਹੀਦਾ।
ਕੈਂਪ 'ਚ ਕਿੱਦਾਂ ਠੱਗਾ ਠੋਰੀ ਚੱਲ ਰਹੀ ਹੈ?
ਵੀ ਦੱਸਦੇ ਸੀ ਬੰਦੇ ਵੀ ਕੈਂਪ 'ਚ ਨਾ ਰੁਕਿਓ ਤੁਸੀਂ, ਜਿੱਥਾ ਸਿੱਧਾ ਲੋਕਾਂ ਨੂੰ ਦਿਓ ਸਮਾਨ, ਉਵੇਂ ਸਿੱਧਾ ਪਹੁੰਚਾਇਆ ਇੱਥੇ ਹੁਣ ਪਹੁੰਚਦਾ।
ਹਾਂਜੀ, ਹਾਂਜੀ। ਸਿੱਧੀ ਸੇਵਾ ਦਿੱਤੀ ਹੋਈ ਆ।
ਵੀ ਸਿੱਧੇ ਆਏ ਆ, ਵੀ ਛੇ ਟਰੈਕਟਰ ਸਾਡੇ ਆਏ ਆ।
ਅੱਛਾ, ਪਹਿਲਾਂ ਤੁਸੀਂ ਵੇਖ ਕੇ ਜਾਂਦੇ ਹੋ?
ਕੱਲ੍ਹ ਸਾਡੇ ਬੰਦੇ ਗੱਡੀ ਤੇ ਆਏ ਆ। ਅੱਛਾ। ਥਾਰ ਗੱਡੀ ਤੇ ਵੇਖ ਕੇ ਗਏ ਵੀ ਕਿੱਧਰ ਕੀ ਮਾਹੌਲ ਆ। ਫੇਰ ਅੱਜ ਅਸੀਂ ਛੇ ਟਰੈਕਟਰ ਇੱਥੇ ਉਵੇਂ ਲੈ ਕੇ ਆਏ, ਸਾਡੇ ਉਹ ਛੇ ਦੇ ਛੇ ਖੜੇ ਆ।
ਮੈਂ ਬਸਤੀ ਗਰੀਬ ਸਿੰਘ ਵਾਲੀ ਖੜਾ ਤੇ ਰਾਜੀ ਸਭਰਾ ਪਿੰਡ ਹੈ ਤੇ ਇਹ ਸੜਕ ਆ, ਦੂਰ ਤੱਕ ਜਿੱਥੋਂ ਤੱਕ ਵੀ ਤਸਵੀਰ ਦੇਖ ਸਕਦੇ ਹੋ, ਪਿੰਡਾਂ ਦਾ, ਘਰਾਂ ਦਾ ਸੰਪਰਕ ਜਿਹੜਾ ਵਾ ਰੋਡ ਦੇ ਨਾਲੋਂ ਬਿਲਕੁਲ ਟੁੱਟ ਚੁੱਕਾ ਹੈ। ਬਾਈ ਜੀ ਹੁਣੀ ਅੰਦਰੋਂ ਆਏ ਨੇ ਹੁਣੇ। ਬਾਈ ਜੀ, ਕਿੰਨੇ ਕੁ ਹਾਲਾਤ ਮਾੜੇ ਨੇ ਅੰਦਰ?
ਬਹੁਤ ਜ਼ਿਆਦਾ ਹਾਲਾਤ ਆ ਮਾੜੇ ਆ ਬਾਈ। ਬਹੁਤ ਹੀ ਜ਼ਿਆਦਾ, ਜੋ ਝੋਨਾ, ਫਸਲ, ਪੱਠੇ ਜੋ ਵੀ ਖਰਾਬ ਹੋ ਗਿਆ। ਜੀ। ਇਸ ਤੋਂ ਆਹ ਹੈਗਾ ਆਪਣੇ ਬਸਤੀ ਗਰੀਬ ਸਿੰਘ ਵਾਲੀ ਸੜਕੋਂ ਇਹ ਬੰਨੇ ਆਪਣੇ ਫਤਿਹਗੜ੍ਹ ਸਭਰਾ ਦੀਆਂ ਬਾਈਕਾਂ, ਉਦੋਂ ਅਗਲੇ ਬੰਨੇ ਰਾਜੀ ਸਭਰਾ, ਉਹਦਾ ਬਹੁਤਾ ਹਾਲਾਤ ਮਾੜਾ ਨਾ ਰਾਜੀ ਸਭਰਾ ਦਾ।
ਕਿੰਨੇ ਕੁ ਘਰ ਹੋਣਗੇ ਅੰਦਰ ਜਿਹੜੇ ਡੁੱਬ ਚੁੱਕੇ ਬਿਲਕੁਲ?
ਬਹੁਤ ਘਰ, 100 ਘਰ ਤੇ ਰਾਜੀ ਸਭਰਾ ਦਾ ਹੀ ਹੋਣਾ, 70-80 ਘਰ।
ਘਰਾਂ 'ਚ ਪਾਣੀ ਵੜ ਚੁੱਕਾ?
ਹਾਂ, 150, 200 ਘਰ ਹੈਗਾ ਉੱਥੋਂ ਲੱਗ। ਹਾਂ, ਕਈਆਂ ਦੇ ਘਰੇ ਆਹ ਘਰ ਥੋੜ੍ਹੇ ਜਿਹੇ ਉੱਚੇ, 88 ਵਾਲੇ ਤੋਂ ਪਾਣੀ ਤੋਂ ਬਾਅਦ ਪਾਏ। ਹਾਂ। ਇਹ ਘਰ ਘਰ 'ਚ ਪਾਣੀ ਨਹੀਂ ਵੜਿਆ ਇਹਨਾਂ 'ਚ। ਅੱਛਾ। ਬੰਨ੍ਹ ਬੁੰਨ ਲਾਏ ਗਾੜੀ ਕਈਆਂ ਨੇ। ਤੇ ਜੇ ਉਹ ਥੋੜ੍ਹਾ ਜਿਹਾ ਪਾਣੀ ਜ਼ਿਆਦਾ ਹੁੰਦਾ ਤੇ ਫੇਰ ਵੇਰ ਕੇ ਵੜ ਜੂਗਾ।
ਅੱਛਾ, ਪਿਛਲੇ 20 ਦਿਨਾਂ ਤੋਂ ਲਗਾਤਾਰ ਇਹ ਪਾਣੀ ਆ ਰਿਹਾ ਵਾ।
ਹਾਂਜੀ।
ਉਦਣ ਦਾ ਤੇ ਅੱਜ ਦਾ ਕੋਈ ਫਰਕ ਜਾਪਦਾ, ਕੋਈ ਪਾਣੀ ਘਟਿਆ ਵਧਿਆ ਤੁਹਾਨੂੰ ਲੱਗਦਾ?
ਨਹੀਂ, ਜਿੰਨਾ ਕੁ ਜੀ ਘਟਦਾ, ਓਨਾ ਕੁ ਫੇਰ ਵੜ ਜਾਂਦਾ।
ਅੱਛਾ।
ਅੱਜ ਘਟ ਗਿਆ ਤੇ ਕੱਲ੍ਹ ਨੂੰ ਥੋੜ੍ਹਾ ਥੋੜ੍ਹਾ ਵਧਣਾ ਸ਼ੁਰੂ ਹੋ ਜਾਊਗਾ।
ਅੱਜ ਥੋੜ੍ਹਾ ਘਟਿਆ ਲੱਗਦਾ?
ਨਾ, ਅੱਜ ਵਧਣਾ ਸ਼ੁਰੂ ਹੋਇਆ।
ਅੱਜ ਵਧਣਾ ਸ਼ੁਰੂ ਹੋਇਆ।
ਅੱਜ ਵਧਣਾ ਸ਼ੁਰੂ ਹੋਇਆ।
ਵਧਣਾ ਸ਼ੁਰੂ ਹੋਇਆ ਅੱਜ। ਜਿਵੇਂ ਅੱਜ ਵਧਣਾ ਸ਼ੁਰੂ ਹੋ ਗਿਆ ਵਾ ਤੇ ਜੇ ਕੱਲ੍ਹ ਨੂੰ ਘਟਣਾ ਜੇ, ਸ਼ਾਇਦ ਰਾਤ ਨੂੰ ਘਟ ਜੇ, ਜਾਂ ਜ਼ਿਆਦਾ ਹੋ ਜੇ, ਇਹ ਤਾਂ ਪਤਾ ਨਹੀਂ ਗਾ।
ਅੱਛਾ, ਇਹ
ਐਸੇ ਤਾਰ ਤੇ ਹੀ ਪਾਣੀ ਚੱਲੀ ਗਿਆ।
ਜਿਹੜੀਆਂ ਫਸਲਾਂ ਡੁੱਬ ਚੁੱਕੀਆਂ ਨੇ, ਇਹਨਾਂ ਦੀ ਕੋਈ ਆਸ ਹੈਗੀ ਵੀ ਜਾਂ ਇਹ ਬਚ
ਨਹੀਂ ਜੀ।
ਨਾ, ਨਾ, ਕੋਈ ਆਸ ਨਹੀਂ।
ਨਾ ਜੀ। ਉਹ ਝੋਨਾ ਜਿਹੜਾ ਭੂਗੋਲ ਤੇ ਆ, ਉਹਨਾਂ ਭੂਗੋਲ 'ਚ ਪਾਣੀ ਪੈ ਗਿਆ। ਜਿਹੜੇ ਆ ਮਾੜੇ ਮਾੜੇ ਦੀਂਹਦੇ ਆ ਨਾ ਝੋਨੇ, ਸਾਰਾ ਭੂਗੋਲ ਜਿਹੜਾ ਨਾ ਡੁੱਬਾ ਖੜ੍ਹਾ, ਗਲ ਚੁੱਕਾ। ਬਸ ਦਿਹਾੜੀ ਡੰਗ ਜਦੋਂ ਪਾਣੀ ਲਹਿ ਗਿਆ ਨਾ, ਆਪਦੇ ਆਪ ਹੀ ਡਿੱਗ ਪੈਣਾ ਵਾ, ਗਲ ਜਾਣਾ, ਲੰਮਾ ਪੈ ਜਾਣਾ।
ਹਾਂ ਭਾਊ, ਹੁਣ ਗੱਲ ਆਪਣੀ ਰੱਖ ਤੂੰ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ? ਆਹ ਸਾਰਾ ਕੁਝ ਹਾਲਾਤ ਤੁਸੀਂ ਵੇਖ ਰਹੇ ਹੋ।
ਇਹ ਤਾਂ ਜੀ। ਹਾਂਜੀ, ਬਹੁਤ ਮਾੜੇ ਹਾਲਾਤ ਆ, ਇਹ ਤਾਂ 15-20 ਦਿਨ ਹੋ ਗਏ ਆ। ਬਹੁਤ ਜ਼ਿਆਦਾ ਨੁਕਸਾਨ, ਇਹ ਤੋਂ ਪਿੱਛੋਂ ਵੀ ਜ਼ਿਆਦਾ। ਇਹ ਪਾਣੀ ਸਾਰਾ ਵੀ ਪਿਛਲੇ ਝੋਨੇ ਵੀ ਸਾਰੇ ਡੁੱਬ ਗਏ ਫਤਿਹਗੜ੍ਹ ਸਭਰਾ ਦੇ। ਸਾਰੇ ਪਿੱਛੇ ਵੀ ਡੁੱਬ ਗਏ। ਇੱਧਰ ਜ਼ਿਆਦਾ ਜਿਹੜੇ 150 ਘਰ ਹੈਗਾ, ਉਹਦਾ ਸਾਰਾ ਵੀ ਨੁਕਸਾਨ ਹੈਗਾ। ਉਹ ਕੋਈ ਪਤਾ ਜਿਹੜੇ ਕੱਚੇ ਘਰ ਆ, ਉਹ ਹੋ ਸਕਦਾ ਵੀ ਛੱਤਾਂ ਛੁੱਤਾਂ ਕੱਚੀਆਂ ਵੀ ਬਹਿ ਵੀ ਸਕਦੇ ਆ ਦਰਿਆ ਦੇ ਵਿੱਚ। ਬਹਿ ਵੀ ਸਕਦੇ ਆ। ਇਹ ਜਿਹੜਾ ਦਰਿਆ ਪਹਿਲੇ ਵਾਰ ਵਗਦਾ ਸੀ, ਹੁਣ 2-1.5 ਕਿੱਲਾ, ਕਿੱਲਾ ਦਰਿਆ ਉਰੇ ਨੂੰ ਆ ਗਿਆ, ਫਤਿਹਗੜ੍ਹ ਸਭਰਾ ਨੂੰ। ਜੀ। ਇਹ ਢਾਹ ਲੱਗੀ ਹੋਈ ਸਾਰੀ।
ਅੱਛਾ, ਜਦੋਂ ਪਾਣੀ ਲੱਥਦਾ ਹੈ, ਕੀ ਉਦੋਂ ਤੁਹਾਨੂੰ ਲੱਗਦਾ ਵੀ ਆਪਾਂ ਖੜ੍ਹੇ ਹੋ ਸਕਾਂਗੇ?
ਹਾਂਜੀ। ਨਹੀਂ ਜੀ, ਨਾ।
ਇਹ ਜੀ ਜਦੋਂ ਲਹਿੰਦਾ ਨਾ, ਜਦੋਂ ਪਾਣੀ ਲਹਿੰਦਾ ਵਾ, ਉਦੋਂ ਵੀ ਮਾਰਦਾ ਵਾ, ਤੇ ਜਦੋਂ ਚੜ੍ਹਦਾ ਉਦੋਂ ਮਾਰਦਾ।
ਇਹਦਾ ਹੁਣ ਸਾਰਾ
ਇਹ ਦੋਵੇਂ ਕੰਮ ਹੀ ਇਹਦੇ। ਜਦੋਂ ਟਿਕ ਗਿਆ ਉਦੋਂ ਕੋਈ ਖਤਰਾ ਨਹੀਂ, ਹੁਣ ਬਾਅਦ ਦੇ ਵਿੱਚ ਜੋ ਵੀ ਫਸਲ ਆ ਸਾਰੀ ਬਰਬਾਦ ਹੋ ਜਾਣੀ ਹੈ। ਉਹਦੇ ਵਿੱਚ ਕੁਛ ਨਹੀਂ ਰਹਿਣਾ।
ਹੁਣ ਸਰਕਾਰ ਦਾ ਕਿੱਦਾਂ ਦਾ ਹੈਗਾ ਵਾ ਰਿਐਕਸ਼ਨ? ਸਰਕਾਰ ਤੁਹਾਡੇ ਤੱਕ ਪਹੁੰਚ ਕਰ ਰਹੀ ਹੈ?
ਹੁਣ ਇਹੋ ਹੀ ਆਪਣੇ ਇੱਥੇ ਕਰਨ ਡਏ ਜਿਹੜੇ ਪਿੰਡ ਦੇ ਮੋਹਤਬਰ ਆ, ਚਾਹੇ ਕੋਈ ਮਾੜਾ ਮੋਟਾ MLA, ਉਹ ਵਿਚਾਰਾ ਕਰਨ ਡਿਆ ਵਾ। ਇਸ ਤਰ੍ਹਾਂ ਇਹੋ ਹੀ ਕਰਨ ਡਏ ਆ।
ਸੰਸਥਾ ਦਾ ਮਾਲ ਹੀ ਆਉਂਦਾ, ਜੋ ਸੰਸਥਾ ਦਾ ਹੀ ਆਉਣ ਡਿਆ ਵਾ ਬਹੁਤਾ ਤਾਂ।
ਸਰਕਾਰ ਵੱਲੋਂ ਨਹੀਂ ਆ ਰਿਹਾ?
ਸਰਕਾਰ ਵੱਲੋਂ ਤੇ ਆ ਆਪਣੇ ਇਹਨਾਂ ਨੂੰ ਪਤਾ ਹੋਊ ਜਿਹੜੇ ਵੰਡਦੇ ਆ।
ਨਹੀਂ ਜੀ, ਇਹ ਤਾਂ
ਤੇ ਸਰਕਾਰ ਵੱਲੋਂ ਵੀ ਆਉਂਦਾ ਵੀ ਆ ਸਰਕਾਰ ਵੱਲੋਂ, ਤੇ ਸਾਨੂੰ ਜਿੰਨੀ ਕੁ ਜਾਣਕਾਰੀ ਆ, ਅਸੀਂ ਇਹ ਸੋਚਦੇ ਆ ਵੀ ਬਹੁਤਾ ਸੰਸਥਾ ਦਾ ਆ। ਹਰਪਾਲ ਸੋਹਣੀ ਵੀ ਅੱਜ ਆ ਰਹੇ ਆ, ਅਸੀਂ ਤੁਸੀਂ ਉਹ ਚੈਨਲ ਹੋਵੇ ਤੇ ਆਏ ਹੋਣ, ਉਹਨਾਂ ਨੇ ਫੋਨ ਕੀਤਾ ਵੀ ਆਓ ਦੂਜਾ ਵੀ ਦੱਸੋ ਸਾਨੂੰ ਕਿਹੜਾ ਕਿਹੜਾ ਡੁੱਬਿਆ ਘਰ ਅੱਜ, ਕਿਹੜਾ ਕਿਹੜਾ ਮਾਲ ਬਾਹਰ ਬਹਾਈ ਬੈਠੇ ਆ।
ਤੁਹਾਨੂੰ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਆ ਰਹੀਆਂ? ਜਿਸ ਤਰ੍ਹਾਂ ਸਮਾਜ ਸੇਵੀ ਵੀਰ ਪਹੁੰਚ ਰਹੇ ਨੇ, ਉਹ ਰਾਸ਼ਨ ਲੈ ਕੇ ਆ ਰਹੇ ਨੇ ਜਾਂ ਹੋਰ ਚੀਜ਼ਾਂ ਲੈ ਕੇ ਆ ਰਹੇ ਨੇ, ਕਿਹੜੀਆਂ ਚੀਜ਼ਾਂ ਤੁਹਾਨੂੰ ਚਾਹੀਦੀਆਂ ਨੇ, ਕਿਹੜੀਆਂ ਚੀਜ਼ਾਂ ਆ ਰਹੀਆਂ ਨੇ?
ਹਾਂਜੀ। ਇੱਥੇ ਇੱਕ ਤਾਂ ਚਾਰ ਦੀ ਲੋੜ ਆ ਜ਼ਿਆਦੀ ਤੇ ਜਾਂ ਆਪਣਾ ਪਸ਼ੂਆਂ ਬਾਰੇ ਜ਼ਿਆਦਾ, ਜੇ ਚਾਰ ਹੋਵੇ ਜਾਂ ਆਪਣਾ ਸੂੜਾ ਗਿਣ ਲਾ ਜਾਂ ਉਹ ਫੀਡ ਗਿਣ ਲਾ ਸਾਰੀ, ਤੇ ਇਹੋ ਜਿਹਾ ਸੌਦਿਆਂ ਦੀ ਲੋੜ ਆ। ਤੇ ਬਾਕੀ ਸੌਦਾ ਰਸਦ ਤਾਂ ਬਹੁਤ ਵੰਡੀ ਦੀ ਇੱਥੇ, ਤੇ ਫੇਰ ਵੀ ਦੂਜਾ ਬੜਾ ਘਾਟ ਆ ਅਜੇ ਵੀ, ਵੰਡਦੀਆਂ ਬਹੁਤ ਆ।
ਕੱਲ੍ਹ ਹੁਣ ਇੱਥੋਂ ਰਾਜਸਥਾਨ ਦੇ ਵਿੱਚੋਂ ਆਏ ਸੀ।
ਜੀ, ਰਾਜਸਥਾਨ ਚੋਂ ਇੱਥੇ ਆਏ ਸੀ?
ਹਾਂ, ਰਾਜਸਥਾਨ ਦੇ ਵਿੱਚੋਂ, ਤੇ ਉਹ ਇੱਥੇ ਤੇ ਵੰਡ ਕੇ ਗਏ ਆ।
113 ਬੋਰੀਆਂ ਵੰਡ ਦਿੱਤੀਆਂ। ਰਾਜਸਥਾਨ ਦੇ ਵਿੱਚੋਂ ਆਏ ਉਹ।
ਮੇਰੇ ਖਿਆਲ ਜ਼ਿਆਦਾਤਰ ਇੱਥੇ ਲੋਕ ਪਸ਼ੂਆਂ ਤੇ ਨਿਰਭਰ ਜ਼ਿਆਦਾ ਨੇ।
ਹਾਂ, ਪਸ਼ੂਆਂ ਤੇ ਹੀ ਆ ਜ਼ਿਆਦਾ।
ਦੇਖ ਲਓ ਜੀ ਤੁਸੀਂ।
ਮੈਂ ਆ ਰਿਹਾ ਤੁਹਾਡੇ ਕੋਲ।
ਤੇ ਇਸ ਤਰ੍ਹਾਂ ਕਰਕੇ ਬਹੁਤ ਰਾਸ਼ਨ ਤੇ ਬਹੁਤ ਆਉਣ ਡਿਆ ਵੈਸੇ, ਸਾਰਾ ਕੰਮ ਹੀ ਬਹੁਤ।
ਤੁਸੀਂ ਨਿਗਾਹ ਮਾਰ ਹੀ ਲਈ, ਪਸ਼ੂਆਂ ਵਾਸਤੇ ਕੁਛ ਵੀ ਨਹੀਂ ਰਹਿ ਗਿਆ ਹੁਣ। ਦੇਖਿਆ ਹੀ ਨਾ ਤੁਸੀਂ ਹੁਣ। ਪਸ਼ੂਆਂ ਵਾਸਤੇ ਤੇ ਕੁਛ ਨਹੀਂ, ਪਸ਼ੂ ਵਿੱਚੇ ਹੀ ਪਾਣੀ ਦੇ ਵਿੱਚ ਹੀ ਆ ਪਸ਼ੂ ਸਾਰੇ ਹੀ।
ਵਾਰੀ, ਵਾਰੀ, ਵਾਰੀ। ਹਾਂ, ਰੱਖੋ ਗੱਲ।
ਹੁਣ ਸਾਡੇ ਘਰ ਆ, ਪਿਛਲੇ ਸਾਲ 23 ਦੇ ਵਿੱਚ ਵੀ ਢਹਿ ਗਏ ਆ, ਹੁਣ ਫੇਰ ਢਾਹ ਲੱਗੀ ਹੋਈ ਆ, ਹੁਣ ਫੇਰ।
ਪਿਛਲੀ ਵਾਰੀ ਵੀ ਢਹਿ ਗਏ ਸੀ ਘਰ?
ਹਾਂਜੀ, ਫੇਰ ਦੁਬਾਰਾ ਖੜੇ ਕੀਤੇ ਆ ਆਪਦੀ ਸਿਰ ਤੇ।
ਦੁਬਾਰਾ ਖੜੇ ਕਰ ਲਏ?
ਹੁਣ ਫੇਰ ਢਾਹ ਲੱਗੀ, ਫੇਰ ਡਿੱਗਣ ਤੇ ਹੋਏ ਪਏ ਜੀ।
ਫੇਰ ਡਿੱਗਣ ਤੇ। ਤੁਸੀਂ ਅੰਦਰ ਰਹਿੰਦੇ ਹੋ?
ਅੰਦਰ ਹੀ, ਰਾਜਪੁਰਾ ਦੇ ਵਿੱਚ ਰਹਿੰਦੇ ਆ।
ਅੱਛਾ, ਅਜੇ ਅੰਦਰ ਅਜੇ ਹੈਗੇ ਨੇ ਹੋਰ?
ਨਹੀਂ ਜੀ, ਕੱਢ ਲਏ ਜੀ।
ਜੀ ਸਾਰੇ ਕੱਢ ਲਏ। ਹਾਂਜੀ। ਮਾਲ ਡੰਗਰ ਵੀ ਕੱਢ ਲਿਆ?
ਮਾਲ ਡੰਗਰ ਵੀ ਕੱਢ ਸਾਰਾ ਉੱਥੇ ਹੀ ਆ ਜੀ, ਕੋਈ ਨਹੀਂ ਕੱਢਿਆ ਉਹਦੇ ਵਿੱਚੋਂ।
ਤੇ ਸਮਾਨ ਤਾਂ ਫਿਰ ਉੱਥੇ ਹੀ ਪਿਆ ਹੋਣਾ? ਸਮਾਨ ਸਾਰਾ ਅੰਦਰ ਹੀ ਆ?
ਸਾਰਾ ਅੰਦਰ ਹੀ ਹੈ।
ਔਖਾ ਹੈ। ਹਾਂਜੀ ਬਾਈ।
ਪਾਣੀ ਪੂਰਾ ਤਾਰੂ।
ਬਾਘਾ ਪੁਰਾਣਾ ਦੇ ਕਾਲੇ ਕੇ ਪਿੰਡ ਆ, ਬਾਘਾ ਪੁਰਾਣਾ ਦੇ ਨਾਲ, ਉੱਥੋਂ ਛੇ ਟਰੈਕਟਰ ਅਚਾਰ, ਤੂੜੀ, ਦਾਣਾ, ਟਰਾਲੀਆਂ ਪੂਰੀਆਂ ਫੁੱਲ ਭਰ ਕੇ ਛੇ ਟਰਾਲੀਆਂ ਲਿਆਏ ਸੀ।
ਤੁਸੀਂ ਲੈ ਕੇ ਆਏ?
ਹਾਂਜੀ, ਉਹ ਵੇ ਖੜੀਆਂ।
ਅੱਛਾ, ਅੱਛਾ।
ਹੁਣੇ ਉਤਰੀਆਂ ਬਸ, ਉਹ ਵੇ ਕੱਢੀ ਜਾਂਦੇ ਆ।
ਠੀਕ ਆ।
ਤੇ ਅਸੀਂ ਮਤਲਬ ਕਿ ਸਾਡੇ ਪਿੰਡ ਦੇ ਸਾਰੇ ਨੇ ਕੱਲੇ ਕਾਲੇ ਕੇ ਪਿੰਡ ਦੇ ਵਿੱਚੋਂ ਇਕੱਠਾ ਕੀਤਾ, ਬਾਘਾ ਪੁਰਾਣਾ ਦੇ ਨਾਲ ਆ, ਮੋਗਾ ਜ਼ਿਲ੍ਹਾ। ਤੇ
ਇੱਥੇ ਕਿੱਦਾਂ, ਮਤਲਬ ਵੀ ਸਹੀ ਲੋਕਾਂ ਤੱਕ ਪਹੁੰਚ ਰਹੀ ਹੈ?
ਪਹਿਲਾਂ ਸਾਡੇ ਬੰਦੇ ਦੋ ਗੱਡੀਆਂ ਆਈਆਂ, ਵੇਖ ਕੇ ਗਏ ਆ ਵੀ ਕਿੱਥੇ ਏਰੀਆ ਕੀ ਆ, ਫੇਰ ਅਸੀਂ ਉਸ ਹਿਸਾਬ ਨਾਲ ਉੱਥੇ ਆਏ ਆ। ਇਹ ਨਹੀਂ ਵੀ ਕੈਂਪ ਨੂੰ ਕਿਸੇ ਨੂੰ ਫੜਾਤਾ, ਕੈਂਪਾਂ 'ਚ ਵੀ ਠੱਗਾ ਠੋਰੀ ਆ, ਪਰ ਅਸੀਂ ਸਿੱਧਾ ਇੱਥੇ ਆਏ ਆ ਜਿੱਥੇ ਲੋਕਾਂ ਨੂੰ ਸਹੀ ਚਾਹੀਦਾ।
ਕੈਂਪ 'ਚ ਕਿੱਦਾਂ ਠੱਗਾ ਠੋਰੀ ਚੱਲ ਰਹੀ ਹੈ?
ਵੀ ਦੱਸਦੇ ਸੀ ਬੰਦੇ ਵੀ ਕੈਂਪ 'ਚ ਨਾ ਰੁਕਿਓ ਤੁਸੀਂ, ਜਿੱਥਾ ਸਿੱਧਾ ਲੋਕਾਂ ਨੂੰ ਦਿਓ ਸਮਾਨ, ਉਵੇਂ ਸਿੱਧਾ ਪਹੁੰਚਾਇਆ ਇੱਥੇ ਹੁਣ ਪਹੁੰਚਦਾ।
ਵੀ ਸਿੱਧੀ ਸੇਵਾ ਦਿੱਤੀ ਹੋਈ ਆ।
ਵੀ ਸਿੱਧੇ ਆਏ ਆ, ਵੇ ਛੇ ਟਰੈਕਟਰ ਸਾਡੇ ਆਏ ਆ।
ਅੱਛਾ, ਪਹਿਲਾਂ ਤੁਸੀਂ ਵੇਖ ਕੇ ਜਾਂਦੇ ਹੋ?
ਕੱਲ੍ਹ ਸਾਡੇ ਬੰਦੇ ਗੱਡੀ ਤੇ ਆਏ ਆ। ਅੱਛਾ। ਥਾਰ ਗੱਡੀ ਤੇ ਵੇਖ ਕੇ ਗਏ ਵੀ ਕਿੱਧਰ ਕੀ ਮਾਹੌਲ ਆ। ਫੇਰ ਅੱਜ ਅਸੀਂ ਛੇ ਟਰੈਕਟਰ ਇੱਥੇ ਉਵੇਂ ਲੈ ਕੇ ਆਏ, ਸਾਡੇ ਉਹ ਛੇ ਦੇ ਛੇ ਖੜੇ ਆ। ਠੀਕ।
ਸੋ ਇਹ ਵੀ ਬਹੁਤ ਵਧੀਆ ਤਰੀਕਾ ਹੈ ਕਿ ਤੁਸੀਂ ਆਪ ਖੁਦ ਜਾ ਕੇ ਤੇ ਆਪਣਾ ਦਾਨ ਆਪਣੇ ਹੱਥੀਂ ਦੇ ਕੇ ਆਓ। ਇਹ ਮੈਂ ਬੜੇ ਦਿਨ ਤੋਂ, ਪਹਿਲੇ ਦਿਨ ਤੋਂ ਹੀ, ਜਦੋਂ ਤੋਂ ਇਹ ਫਲੱਡ ਚੱਲਿਆ ਕੰਮ ਪਾਣੀ ਵਾਲਾ, ਉਦੋਂ ਤੋਂ ਹੀ ਆਪਾਂ ਇਹ ਰੌਲਾ ਪਾ ਰਹੇ ਸੀ ਵੀ ਜਿੰਨੇ ਵੀ ਦਾਨ ਦੇਣਾ ਵਾ ਨਾ, ਉਹ ਸਹੀ ਹੱਥਾਂ ਤੱਕ ਪਹੁੰਚਾਵੇ। ਬਹੁਤ ਥਾਵਾਂ ਤੇ ਜਿਹੜੀ ਲੁੱਟ ਖਸੁੱਟ ਜਿਹੜੀ ਆ, ਉਹ ਤੁਹਾਡੇ ਦਸਵੰਧ ਦੀ ਹੋ ਰਹੀ ਆ।